ਓ ਤੇ ਵਾਤ ਵਤੀ ਖੁਸ਼ ਕਿਨੇ ਹੋ ਗਏ ਬਰੇ ਨਹੀਂ ਕੋਣ ਖੁਸ਼ ਕੋ ਬੜੇ ਮਮੀ ਡੈਡੀ ਕੋਚ ਅਚਾ ਬਹੁਤ سارے ਬੱਚੇ ਆ ਕੀ ਮੈਸੇਜ ਦਿੰਦੇ ਇੰਦਾਂ ਤੁਹਾਡੇ ਅੱਗੇ ਆ ਵਦ ਕੇ ਮਾਂ ਖੇਲੋ ਅੱਗੇ ਮਾਂ ਨਾਲ ਰੋਸ਼ਨ ਕਰੋ ਮਾਂ ਤੇ ਰੋਸ਼ਨ ਕਰੋ ਅੱਗੇ ਮਾਂ ਖੇਡ ਖੇਡ ਕੇ ਅੱਗੇ ਵਦੋ ਪੜਾਈ ਵੀ ਕਰੋ ਪੜਾਈ ਵੀ ਕਰੋ ਕਦੇ ਦੁੱਖ ਨਹੀਂ ਲੱਗਦਾ ਕਿ ਜਿੱਦਾਂ ਹੁਣ ਤੁਸੀਂ ਸਪੈਸ਼ਲ ਆ ਤੇ ਕੋਈ ਚੱਲਿਆ ਨਹੀਂ ਜਾਂਦਾ ਦੂਜੇ ਬੱਚਿਆਂ ਨੂੰ ਦੇਖ ਕੇ ਕਦੀ ਮਨ ਨੂੰ ਆਉਂਦਾ ਨਹੀਂ ਕਿ ਮੈਂ ਕਿਉਂ ਨਹੀਂ ਦਰਸ ਸਕਦਾ ਨਹੀਂ ਨਹੀਂ ਜਦੋਂ ਕਿਤੇ ਜਾਣਾ ਹੁੰਦਾ ਮੇਰਾ ਨਾਮ ਰਦਰ ਕੁਮਾਰ ਅਸਰਿੰਦਰ ਜੀ ਬੇਡੇ ਮੱਲਾਵਾਦ ਜੀ ਹੈ ਨਾ ਕਦੇ ਸੋਚਿਆ ਹੈ ਕਿ ਇੱਕ ਬੱਚਾ ਪਾਇਆ ਜਾ ਤੇ ਦੂਸਰੇ ਪਾਸੇ ਪੂਰੇ ਇਲਾਕੇ ਦਾ ਮਾਨਵਤਾ ਹੈ ਦੇਖੋ ਜੀ ਸਾਨੂੰ ਤੇ ਇੱਕ ਚੀਜ਼ ਦਾ ਪਤਾ ਨਹੀਂ ਹੈ ਕਿ ਇਹ ਗੇਮਾਂ ਵੀ ਹੈਗੀਆਂ ਨੇ ਇਹ ਤੇ ਜਦੋਂ ਪਤਾ ਲੱਗਾ ਤੇ ਫੇਰ ਅਸੀਂ ਮੈਡਨ ਦਾ ਕੰਟਰੈਕਟ ਇਹਨਾਂ ਨੇ ਕੀਤਾ ਇਹ ਘਰ ਆਏ ਕਿ ਬੱਚੇ ਲੱਗੇ ਜਾਓ ਇਹ ਬੱਚੇ ਬਤਲਾਗ ਬੱਚਿਆਂ ਦੀਆਂ ਵੀ ਗੇਮਾਂ ਹੁੰਦੀਆਂ ਸਾਨੂੰ ਤੇ ਚੀਜ਼ ਦਾ ਪਤਾ ਨਹੀਂ ਅੱਜ ਦਾ ਟੀਵੀ ਤੇ ਵੇਖੇ ਨੇ ਕਿ ਬਾਹਰ ਅਸ਼ੀਆ ਗੇਮਾਂ ਹੁੰਦੀਆਂ ਤੇ ਸਾਡੇ ਪੰਜਾਬ ਜਿਹੜਾ ਪਹਿਲੀ ਵਾਰ ਵੀ ਆਈਆਂ ਨੇ ਬਤਲ ਪੰਜਾਬ ਦੀਆਂ ਜਿਹੜੀਆਂ ਭਗਵੰਤ ਮਾਨ ਨੇ ਹੁਣ ਕੀਤੀਆਂ ਨੇ ਉਹਦੇ ਵਿੱਚ ਆਪਣਾ ਟ੍ਰੇਨਿੰਗ ਲੈਦਾ ਰਿਹਾ ਕੋਚ ਕੋਲੋਂ ਗਰਾਊਂਡ 'ਚ ਜਾਂਦਾ ਰਿਹਾ ਬ੍ਰਦਰ ਇਹ ਨਾਲ ਲੱਗੇ ਸਾਡੇ ਕੋਲ ਦਾ ਟਾਈਮ ਨਹੀਂ ਹੁੰਦਾ ਇਹ ਹੈ ਕਿ ਇਹਦੀ ਮੰਮਾ ਸਵੇਰੇ ਸਕੂਲੇ ਛੱਡਦੀ ਹੈ ਮੈਂ ਲੈਦਾ ਨਹੀਂ ਜਾਨਕੀ ਵਾਰੀ ਵੱਡੀ ਦੀ ਹੈ ਆਪਚ ਕਿ ਇੱਕ ਬੱਚਾ ਛੱਡਰ ਦੇ ਸਵੇਰੇ ਨੂੰ ਤੇ ਮੈਂ ਲੈਦਾ ਨਹੀਂ ਕੋਪਰੋ ਮੇਰੇ ਤੇ ਕਰਨਾ ਹੀ ਪੈਣਾ ਜੀ ਘਰ ਦੇ ਵਿੱਚ ਕਿ ਚਲੋ ਬਾਹਰ ਦਾ ਵੀ ਵੇਖਣਾ ਘਰ ਦਾ ਵੀ ਵੇਖਣਾ ਮੈਂ ਤਾਂ ਮਜ਼ਦੂਰੀ ਕਰੀਦੀ ਆ ਜੀ ਤੇ ਜਿਹਦੇ ਨਾਲ ਹੁਣ ਬੱਚਾ ਸਾਡਾ ਜਿਹੜਾ ਕੀ ਗੇਮਾਂ 'ਚ ਖੇਲ ਕੇ ਆਇਆ ਤਿੰਨ 골ਡ ਆਪਣਾ ਸਿਲਵਰ 골ਡ ਲੈ ਜੇ ਚਿੱਤੇ ਨੇ ਗੇਮਾਂ ਖੇਡੀਆਂ ਨੇ ਸੌਟਪੋਟ ਜੈਬਲੀ ਤੇ thro ਸਾਨੂੰ ਬੜਾ ਮਾਣ ਆ ਵੀ ਸਾਡਾ ਵੀ ਬੱਚਾ ਵੀ ਅੱਗੇ ਵਧਿਆ ਤੇ ਖੁਸ਼ੀ ਯਾਰ ਕਰਦੇ ਨੇ ਬੱਚਾ ਅੱਗੇ ਵਧਿਆ ਇਹ ਮਾਪੇ ਉਹਦਾ ਵੀ ਨਾਮ ਰੋਸ਼ਨ ਕੀਤਾ ਜੀ ਗੇਮਾਂ ਦੇ ਨਾਵਾਂ ਨਾਲ ਪਾਲਾ ਨੇ ਤੇ ਤੁਹਾਨੂੰ ਪਤਾ ਹੀ ਨਹੀਂ ਨਹੀਂ ਜੀ ਸਾਨੂੰ ਤਾਂ ਅੱਜ ਤੱਕ ਪਤਾ ਵੀ ਨਹੀਂ ਕੀ ਹੁੰਦਾ ਅੱਜ ਤਾਂ ਜਾਂ ਬੈਡਬਾਲ ਫੁੱਟਬਾਲ ਹਾਕੀ ਇਹੋ ਜਿਹੇ ਦੇ ਰੇ ਹੋਂ ਤਾਂ ਦੇਖੋ ਜੀ ਜੀਵਨ ਜਿਵੇਂ ਅਸੀਂ ਬਾਹਰ ਜਾਵਾਂਗੇ ਚੂ ਚੂ ਗੇਮਾਂ ਦਾ ਪਤਾ ਚੱਲੇਗਾ ਹੁਣ ਇਹਦੀ ਸਿਲੈਕਸ਼ਨ ਹੋ ਰਹੀ ਹੈ ਜੀ ਫੇਰ ਵਿਸ਼ਾਖਾ ਪਟਨਾ ਦੀ ਦੇਖੋ ਹੁਣ ਬਾਹਰ ਅੱਜ ਕੀ ਕਰਕੇ ਆਦੇ ਤੇ ਜਾਣਾ ਪਈਗਾ ਜੀ ਇਹਦੇ ਨਾਲ ਮੇਰਾ ਨਾਮ ਸਿਮਰਨਜੀਤ ਕੌਰ ਰੰਦਾਵਾ ਅੱਛਾ ਮੈਮ ਇਹ ਕਿੱਥੇ ਗਏ ਸੀ ਕਿੰਨੇ ਬੱਚੇ ਸੀ ਸਭਾ ਦੱਸ ਇਹ ਪੈਰਾਖੇਡਾ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ ਚ ਹੋਈਆਂ ਆਏ ਆਪਣੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਇਹ ਇਨਾ ਵੱਡਾ ਉਪਰਾਲਾ ਕੀਤਾ ਹੈ ਜਸਪ੍ਰੀਤ ਸਿੰਘ ਢਾਲੀਵਾਲ ਜਿਹੜੇ ਆਪਣੇ ਪੰਜਾਬ ਦੇ ਜਨਰਲ ਸੈਕਟਰੀ ਨੇ ਤੇਸ਼ਮਿੰਦਰ ਸਿੰਘ ਢਿਲੋਂ ਨੇ ਇਹਨਾਂ ਦੋਵਾਂ ਨੇ ਭਗਵੰਤ ਸਿੰਘ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਗੱਲ ਕੀਤੀ ਕਿ ਸਾਡੇ ਇਸ ਵਾਰ ਜਿਹੜੀਆਂ 올림픽 ਹੋਈਆਂ ਨੇ ਪੈਰਾ 올림픽 ਉਹਦੇ ਵਿੱਚ 29 ਮੈਡਲ ਆਏ ਨੇ ਤੇ ਆਪਣੇ ਪੰਜਾਬ ਦੇ ਤਿੰਨ ਬੱਚੇ ਖੇਡਣ ਗਏ ਨੇ ਐਥਲੈਟਿਕਸ ਦਾ ਸੀਗਾ ਇੱਕ ਤੇ ਇੱਕ ਬੈਡਮਿੰਟਨ ਤੇ ਇੱਕ ਪਾਵਰ ਲਿਫਟਿੰਗ ਦਾ ਤੇ ਇਹਨਾਂ ਨੇ ਇਹਨਾਂ ਨਾਲ ਗੱਲਬਾਤ ਕੀਤੀ ਆਪਣੇ ਮੁੱਖ ਮੰਤਰੀ ਨਾਲ ਭਗਵੰਤ ਸਿੰਘ ਮਾਨ ਨਾਲ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਇਹਨਾਂ ਨੇ ਆ ਪੈਰਾ ਖੇਡਾ ਵਤਨ ਪੰਜਾਬ ਦੀਆਂ ਪਹਿਲੀ ਵਾਰੀ ਆਪਣੇ ਪੰਜਾਬ ਚ ਕਰਵਾਈਆਂ ਲੁਧਿਆਣਾ ਗੁਰਨਾਨਕ ਸਟੇਡੀਅਮ ਦੇ ਵਿੱਚ ਤੇ ਉਹਦੇ ਵਿੱਚ ਵੀ ਇਹਨਾਂ ਨੇ ਤਿੰਨੇ ਗੇਮਾਂ ਰਖਵਾਈਆਂ ਸੀਗੀਆਂ ਪੈਰਾ ਬੈਡਮਿੰਟਨ ਪੈਰਾ ਪਾਵਰ ਲਿਫਟਿੰਗ ਤੇ ਪੈਰਾ ਐਥਲੈਟਿਕਸ ਤੇ ਇਹਦੇ ਵਿੱਚ ਦਿਵਿਆਂਚੂ ਵੀ ਖੇਡਣ ਗਿਆ ਸੀਗਾ ਜਿਹੜਾ ਮੇਰੇ ਕੋਲ ਟ੍ਰੇਨਿੰਗ ਕਰ ਰਿਹਾ ਸੀਗਾ ਜੁਲਾਈ ਮਹੀਨੇ ਤੋਂ ਇਹਦੀ ਟ੍ਰੇਨਿੰਗ ਸਟਾਰਟ ਹੋਈ ਸੀਗੀ ਤੇ ਇਹਨਾਂ ਨੂੰ ਮੈਂ ਦੱਸਿਆ ਕਿ ਤੁਸੀਂ ਇਦਾਂ ਕੰਪੀਟੀਸ਼ਨ ਆ ਤੁਸੀਂ ਖੇਡਣ ਆਉਣਾ ਵਾ ਉੱਥੇ ਫਿਰ ਇਹ ਲੈ ਕੇ ਆਏ ਇਹਨਾਂ ਦੇ ਪੇਰੈਂਟਸ ਤੇ ਫਿਰ ਇਹਨਾਂ ਨੇ ਇਹਦੇ ਕੰਪੀਟੀਸ਼ਨ ਸੀਗਾ ਇਹਦੀ ਕੈਟਾਗਰੀ ਹੋਈ ਇਹਦੀ ਕੈਟਾਗਰੀ ਹੈਗੀ ਆ 36 T F36 ਤੇ ਇਹਨੇ ਖੇਡੇ ਕੰਪੀਟੀਸ਼ਨ ਤੇ ਉਹਦੇ ਵਿੱਚੋਂ ਇਹਦੇ ਤਿੰਨ ਸਿਲਵਰ ਮੈਡਲ ਆਏ ਆ ਸਾਰੇ ਪੰਜਾਬ ਚੋਂ ਕਿੰਨੇ ਬੱਚੇ ਸੀ ਟੋਟਲ ਟੋਟਲ ਉੱਥੇ ਸਾਰੇ ਪੰਜਾਬ ਦੇ ਬੱਚੇ ਟੋਟਲ ਤੇ 1000 ਤੋਂ ਪਲੱਸ ਸੀਗੇ ਕਿਉਂਕਿ ਇੱਕ ਪਾਵਰ ਲਿਫਟਿੰਗ ਦੇ ਅਲੱਗ ਤੋਂ ਸੀਗੇ ਪੈਰਾ ਬੈਡਮਿੰਟਨ ਦੇ ਅਲੱਗ ਤੋਂ ਸੀਗੇ ਔਰ ਪੈਰਾ ਐਥਲੈਟਿਕਸ ਦੇ ਵੀ ਅਲੱਗ ਤੋਂ ਸੀਗੇ ਊਮਨ ਐਂਡ ਮੈਨ ਦੇ ਦੋਨਾਂ ਦੇ ਹੋਏ ਸੀਗੇ ਕੰਪੀਟੀਸ਼ਨ ਤੇ ਬਹੁਤ ਜ਼ਿਆਦਾ ਕੰਪੀਟੀਸ਼ਨ ਟਫ ਸੀਗਾ ਅਜੇ ਤਾਂ ਸ਼ੁਰੂਆਤ ਆ ਅਗਲੇ ਨੈਕਸਟ ਈਅਰ ਤਾ ਇਤੋਂ ਵੀ ਵੱਧ ਕੇ ਮਤਲਬ ਬੱਚੇ ਹੋਣ ਲੱਗ ਜਣੇ ਜਿਨ੍ਹਾਂ ਨੂੰ ਹਜੇ ਪਤਾ ਨਹੀਂ ਲੱਗਾ ਹੁਣ ਪਤਾ ਲੱਗੇਗਾ ਹੌਲੀ ਹੌਲੀ ਕਰਕੇ ਹੋਰ ਵਧੀਆ ਹੋ ਸਕਦਾ ਏ ਤੇ ਅਸੀਂ ਚਾਹੁੰਦੇ ਆ ਕਿ ਆਪਣੇ ਪੰਜਾਬ ਦੇ ਬੱਚੇ ਵੱਧ ਤੋਂ ਵੱਧ ਇਹਨਾਂ ਗੇਮਾਂ ਦੇ ਵਿੱਚ ਭਾਗ ਲੈਣ ਤੇ ਆਪਣਾ ਨਾਮ ਰੋਸ਼ਨ ਕਰਨ ਤੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰਨ ਇੰਡੀਆ ਦਾ ਨਾਮ ਰੋਸ਼ਨ ਕਰਨ ਤੇ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ